ਫਿਰੋਜ਼ਪੁਰ ਭਾਰਤ ਪਾਕ ਸਰਹੱਦ ਤੇ BSF ਨੇ ਇੱਕ ਪਾਕਿਸਤਾਨੀ ਘੁਸਪੈਠੀਏ ਨੂੰ ਮਾਰ ਸੁੱਟਿਆ ਹੈ। ਇਹ ਪਾਕ ਘੁਸਪੈਠੀਆ ਭਾਰਤ ਸੀਮਾ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। DSP ਕਰਨ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅੰਧੇਰੇ ਦਾ ਫਾਇਦਾ ਚੁੱਕਦੇ ਹੋਏ ਪਾਕਿਸਤਾਨੀ ਘੁਸਪੈਠੀਆ ਭਾਰਤ ਦੀ ਸੀਮਾ ਦੇ ਵਿੱਚ ਦਾਖਲ ਹੋ ਰਿਹਾ ਸੀ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਮਮਦੋਟ ਬਲਾਕ ਦੇ ਵਿੱਚ ਸਥਿਤ BSF ਦੀ ਪੋਸਟ ਲੱਖਾ ਸਿੰਘ ਵਾਲਾ ਦੇ ਵਿੱਚ ਇੱਕ ਪਾਕਿਸਤਾਨੀ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉੱਥੇ ਮੌਜੂਦ BSF ਜਵਾਨਾਂ ਨੇ ਉਸ ਨੂੰ ਰੁਕਣ ਦੀ ਚੇਤਾਵਨੀ ਦਿੱਤੀ, ਪਰ ਉਹ ਅੱਗੇ ਵਧਦਾ ਰਿਹਾ। ਇਸ ਤੋਂ ਬਾਅਦ ਜਵਾਨਾਂ ਨੇ ਗੋਲਾਬਾਰੀ ਕਰਕੇ ਉਸ ਨੂੰ ਢੇਰ ਕਰ ਦਿੱਤਾ। BSF ਨੇ ਉਸ ਦੀ ਲਾਸ਼ ਪੁਲਿਸ ਦੇ ਹਵਾਲੇ ਕਰ ਦਿੱਤੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਦਾ ਪੋਸਟਮਾਰਟਮ ਸਿਵਲ ਹਸਪਤਾਲ ਕੀਤਾ ਜਾਵੇਗਾ। ਦੱਸ ਦਈਏ ਕਿ ਸਿਵਲ ਹਸਪਤਾਲ ਦੇ ਡਾਕਟਰ ਮਨਪ੍ਰੀਤ ਨੇ ਕਿਹਾ ਕਿ ਪੁਲਿਸ ਡੈੱਡ ਬਾਡੀ ਲੈ ਕੇ ਆਈ ਹੈ, ਜਿਸ ਦਾ ਪੋਸਟਮਾਰਟਮ ਜਲਦ ਕੀਤਾ ਜਾਵੇਗਾ। ਇਸ ਸੰਬੰਧੀ DSP ਫਿਰੋਜ਼ਪੁਰ ਦਿਹਾਤੀ ਕਰਨ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਜੀ, ਅੱਜ ਮਿਤੀ 8 ਮਈ ਵਕਤ ਸਵੇਰ ਤਕਰੀਬਨ 4:30 ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਭਾਰਤੀ ਪਾਕ ਸੀਮਾ ਤੇ ਪਿੰਡ ਲੱਖਾ ਸਿੰਘ ਵਾਲਾ, ਜਿੱਥੇ BSF ਦੀ ਬਾਰਡਰ ਪੋਸਟ ਵੀ ਬਣੀ ਹੈ, ਥਾਣਾ ਮਮਦੋਟ 'ਚ ਪੈਂਦੇ ਪਿੰਡ ਲੱਖਾ ਸਿੰਘ ਵਾਲਾ 'ਚ ਪਾਕਿਸਤਾਨ ਦੀ ਤਰਫ ਤੋਂ ਇੱਕ ਆਦਮੀ ਨੇ ਭਾਰਤੀ ਸੀਮਾ ਦੇ ਅੰਦਰ ਐਂਟਰ ਹੋਣ ਦੀ ਕੋਸ਼ਿਸ਼ ਕੀਤੀ, ਪਰ BSF ਨੇ ਆਪਣੀ ਅਲਰਟਨੈਸ ਦਿਖਾਉਂਦੇ ਹੋਏ ਉਸ ਨੂੰ ਕੈਚ ਕੀਤਾ ਅਤੇ ਉਹਨੂੰ ਵਾਰਨਿੰਗ ਦਿੱਤੀ ਅੰਦਰ ਐਂਟਰ ਨਾ ਹੋਣ ਵਾਸਤੇ। ਪਰ ਫਿਰ ਵੀ ਜਦ ਉਸਨੇ ਵਾਰਨਿੰਗ ਨਹੀਂ ਮੰਨੀ, ਅੰਦਰ ਐਂਟਰ ਹੋ ਗਿਆ, ਤਾਂ BSF ਨੇ ਉਸ ਨੂੰ ਨਿਊਟਰਲਾਈਜ਼ ਕਰਤਾ ਅਤੇ ਉਸ ਦੀ ਡੈੱਡ ਬਾਡੀ ਲੋਕਲ ਪੁਲਿਸ ਨੂੰ ਹੈਂਡਓਵਰ ਕਰਤੀ। ਅਸੀਂ ਉਸ ਡੈੱਡ ਬਾਡੀ ਦਾ ਪੋਸਟਮਾਰਟਮ ਕਰਵਾ ਕੇ ਸੈਕਸ਼ਨ 14 ਫੋਰਨ ਐਕਟ ਅਤੇ ਸੈਕਸ਼ਨ 334B passport act ਦੇ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕਰ ਰਹੇ ਹਾਂ।
ਸਰ, ਇਹਦੀ ਪਹਿਚਾਣ ਹੋਈ ਕੋਈ?
ਜੀ ਨਹੀਂ, ਹਜੇ ਤੱਕ ਪਹਿਚਾਨ ਨਹੀਂ ਹੋ ਪਾਈ ਹੈ ਇਸ ਦੀ। ਜਲਦੀ ਇਸ ਦੀ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ, ਬਟ ਇਹਦੀ ਉਮਰ ਦੇਖਣ ਤੋਂ ਲੱਗ ਰਿਹਾ ਕਿ 40 ਤੋਂ 50 ਉਮਰ ਦਾ ਵਿਅਕਤੀ ਹੈ ਇਹ, ਤੇ ਹੋਰ ਵੀ ਇਹਦੀ ਡਿਟੇਲਸ ਇਹਦੇ ਪੋਸਟਮਾਰਟਮ ਤੋਂ ਬਾਅਦ ਕਰਵਾ ਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
सर, क्या मामला आपके पास सामने आया?
किसकी डेड बॉडी आई है?
लेकर आए हैं।
और कौन लोग लेके आए, क्या मामला?
एक डेड बॉडी लेके आए हैं PS Mamdot फिरोजपुर से, अननोन डेड बॉडी है। तो वो लखा सिंह वाला चौकी नियर बॉर्डर, यहाँ से ये बॉडी लेके आए हैं।
सर, इसको क्या हुआ है? इस बॉडी गन शॉट लगे हैं?
ਅਕੋਰਡਿੰਗ ਟੂ ASI ਗਹਿਣਾ ਰਾਮ ਜੀ ਹੈਗਾ ਤਾਂ ਗਨ ਸ਼ਾਟ ਹੀ है, बाकी जब पोस्टमार्टम होगा तभी पता लगेगा क्या।
इसका कोई नाम पता है?
नहीं।
क्या बताया क्या गया है, कहाँ से ये डेड बॉडी लेके आए हैं और कैसे आपके पास?
नहीं, ये कोई डिटेल नहीं दी गई अभी, ये ASI गहना राम जी को ही पता है ये तो।